ਫਿਲੌਰ 'ਚ ਅੱਜ ਤੜਕੇ ਪੰਜ ਵਜੇ ਦੇ ਕਰੀਬ ਦੁਕਾਨਦਾਰਾਂ ਵਿੱਚ ਹੜਕੰਪ ਮਚ ਗਿਆ। ਪਤਾ ਲੱਗਾ ਕਿ ਫਿਲੌਰ ਸ਼ਹਿਰ ਦੇ ਮਸ਼ਹੂਰ ਸਮਾਰਟ ਇਲੈਕਟ੍ਰੋਨਿਕ ਸ਼ੋਅਰੂਮ, ਜੋ ਡੀਐਸਪੀ ਦਫ਼ਤਰ ਦੇ ਕੋਲ ਪੈਂਦਾ ਹੈ, ਤੇ ਅੱਜ ਤੜਕੇ ਚੋਰਾਂ ਨੇ ਉਸ ਦੇ ਸ਼ਟਰ ਪੁੱਟ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਹ ਸ਼ੋਅਰੂਮ ਪੂਰੀ ਤਰ੍ਹਾਂ ਨਾਲ ਸੀਸੀਟੀਵੀ ਕੈਮਰਿਆਂ ਨਾਲ ਲੈਸ ਸੀ। ਹਰ ਪਾਸਿਓਂ ਕੈਮਰਿਆਂ ਨਾਲ ਸ਼ੋਅਰੂਮ ਦੀ ਨਿਗਰਾਨੀ ਕੀਤੀ ਜਾ ਰਹੀ ਸੀ। ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਸਨ ਕਿ ਬੇਝਿਜਕ ਹੋ ਕੇ ਉਹਨਾਂ ਨੇ ਚੋਰੀ ਕੀਤੀ। ਦੁਕਾਨ ਦੇ ਮਾਲਿਕ ਦਿਨੇਸ਼ ਨੇ ਦੱਸਿਆ ਕਿ ਮੇਰੀ ਦੁਕਾਨ 'ਚੋਂ ਲੱਖਾਂ ਰੁਪਏ ਦਾ ਸਮਾਨ ਚੋਰ ਚੋਰੀ ਕਰਕੇ ਲੈ ਗਏ, ਜਿਨ੍ਹਾਂ ਵਿੱਚ ਏਸੀ, ਇਨਵਰਟਰ, ਬੈਟਰੀਆਂ, ਕੂਲਰ ਅਤੇ ਹੋਰ ਮਹਿੰਗੇ ਸਮਾਨ ਤੋਂ ਇਲਾਵਾ ਸਾਰੇ ਦਿਨ ਦੇ ਸੇਲ ਦੇ ਪੈਸੇ ਵੀ ਚੋਰੀ ਹੋ ਗਏ। ਹੋਰ ਕੀ ਕਿਹਾ, ਆਓ ਸੁਣੋ।
ਦੇਖੋ, ਜੋ ਸਾਡੇ ਧਿਆਨ ਚ ਆਇਆ ਵਾ, ਇਹ ਵਾਕਿਆ ਜਿਹੜਾ ਵਾ ਲਗਭਗ ਰਾਤ ਦੇ ਡੇਢ ਕੁ ਵਜੇ ਦੇ ਆਸ-ਪਾਸ ਹੋਇਆ ਹੈ ਜੀ।
ਜੀ।
ਤੇ ਇਹਦੇ ਵਿੱਚ ਲੱਖਾਂ ਰੁਪਏ ਦਾ ਜਿਹੜਾ ਸਾਡਾ ਸਮਾਨ ਟਰੱਕ ਭਰ ਕੇ ਚੋਰ ਜਿਹੜੇ ਲੈ ਕੇ ਗਏ ਨੇ।
ਜੀ ਠੀਕ ਆ।
ਤੇ ਜਿਹੜਾ ਅੰਦਰ ਕੈਸ਼ ਸਾਡਾ ਪਿਆ ਸੀ ਵੱਡੀ ਮਾਤਰਾ 'ਚ, ਉਹ ਵੀ ਸਾਡਾ, ਕਿਉਂਕਿ ਅੱਜ ਕੱਲ ਸੀਜ਼ਨ ਏਸੀ ਫਰਿੱਜਾਂ ਦਾ ਇਹ ਚੱਲਦਾ ਆ, ਤੇ ਉਹ ਵੀ ਸਾਡਾ ਇਹ ਲੈ ਗਏ, ਕਿਉਂਕਿ ਸ਼ਨੀ ਐਤਵਾਰ ਹੋਣ ਕਰਕੇ ਬੈਂਕ ਬੰਦ ਸੀ।
ਜੀ ਜੀ ਠੀਕ ਆ। ਠੀਕ ਆ। ਇੱਕ ਤੁਹਾਡੇ ਜਿਹੜੀ ਦੁਕਾਨ ਆ, ਪੂਰੀ ਕੈਮਰਿਆਂ ਨਾਲ ਇਹ ਲੈਸ ਹੈਗੀ ਆ, ਹਰ ਪਾਸੇ ਉਹ ਕੈਮਰਾ ਵਾਚ ਕਰ ਰਿਹਾ ਹੈਗਾ ਹਰ ਬੰਦੇ ਨੂੰ, ਤੇ ਇੰਨੇ ਕੈਮਰੇ ਲੱਗੇ ਹੋਣ ਦੇ ਬਾਵਜੂਦ ਵੀ ਏਡੀ ਵੱਡੀ ਚੋਰੀ ਹੋ ਗਈ ਭਾਜੀ?
ਦੇਖੋ, ਚੋਰਾਂ ਨੇ ਜੋ ਡੀਵੀਆਰ ਦੇ ਵਿੱਚ ਦਿਖ ਰਿਹਾ ਵੀ ਕੱਲਾ ਕੱਲਾ ਕੈਮਰਾ ਕੱਟਿਆ ਜੀ, ਕੈਮਰੇ ਨੂੰ ਡੈਮੇਜ ਕੀਤੇ ਸਾਰੇ ਕੈਮਰੇ, ਬਾਹਰਲੀਆਂ ਲੱਗੀਆਂ ਹੋਈਆਂ ਹਾਈ ਫਲੱਡ ਲਾਈਟਾਂ ਕੱਟੀਆਂ ਜੀ।
ਹਾਂ ਜੀ।
ਉਸ ਤੋਂ ਬਾਅਦ ਇਹ ਚੋਰਾਂ ਦਾ ਇੱਕ ਵੱਡਾ ਗੈਂਗ ਸੀਗਾ ਜੀ, ਜਿਹਦੇ ਵਿੱਚ ਕਈ ਚੋਰ ਤਾਂ ਉੱਤੇ ਆਖਰੀ ਵਾਰਦਾਤ ਹੋਣ ਤੱਕ ਕੈਮਰਿਆਂ ਦੇ ਵਿੱਚ ਆ ਰਹੇ ਨੇ, ਤੇ ਬਾਕੀ ਕਿਸੇ ਵੱਡੇ ਗੱਡੀ ਦਾ ਇਸਤੇਮਾਲ ਕੀਤਾ ਹੈ ਜੀ ਇਹਨਾਂ ਨੇ।
ਜੀ ਜੀ। ਠੀਕ ਆ। ਕਿਹੜਾ ਕਿਹੜਾ ਸਮਾਨ ਲੈ ਕੇ ਆਏ ਭਾਜੀ ਕੋਈ?
ਇਹਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਏਸੀ, ਫਰਿੱਜ, ਫਿਰ ਸਮਾਲ ਅਪਲਾਈਐਂਸਸ ਤੇ ਇਹਨਾਂ ਦਾ ਕੂਲਰਸ, ਜੋ ਵੀ ਉਹਨਾਂ ਦੇ ਹੱਥ ਲੱਗਾ ਤੇ ਕੈਸ਼ ਜਿਹੜਾ ਸੀਗਾ ਅੰਦਰ ਪਿਆ, ਇਹ ਸਾਰਾ ਕੁਝ ਲੈ ਗਏ ਨੇ ਜੀ।
ਠੀਕ ਆ। ਪਤਾ ਲੱਗਾ ਵੀ ਇਹ ਜਿਹੜੇ ਆਸੇ-ਪਾਸੇ ਹੋਰ ਵੀ ਦੁਕਾਨਾਂ ਤੇ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੀ ਵੀ ਤਾਰਾਂ ਵੱਢ ਗਏ ਉਹ?
ਇਹਨਾਂ ਨੇ ਲਗਭਗ ਆਲੇ ਦੁਆਲੇ ਦੀਆਂ ਸੱਤ ਸੱਤ ਅੱਠ ਅੱਠ ਘਰਾਂ ਤੇ ਦੁਕਾਨਾਂ ਦੇ ਕੈਮਰੇ ਵੀ ਕੱਟੇ ਨੇ ਜੀ ਇਹਨਾਂ ਨੇ।
ਠੀਕ ਆ। ਤੇ ਪੁਲਿਸ ਕੰਪਲੇਂਟ ਕਰਤੀ ਤੁਸੀਂ?
ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਜੀ, ਤੇ ਜਿਹੜਾ ਹੈਗਾ ਵਾ ਐਸਐਚਓ ਸਾਹਿਬ ਦਾ ਫੋਨ ਨੋ ਰਿਪਲਾਈ ਆ ਰਿਹਾ ਜੀ।
ਜੀ।
ਬਾਰ-ਬਾਰ ਕਰਨ ਤੇ ਉਹਨਾਂ ਨੂੰ ਮੈਸੇਜ ਕੀਤੇ ਗਏ ਆ ਜੀ, ਤੇ ਸਾਨੂੰ ਉਹਨਾਂ ਨੇ ਉਹਦੀ ਕੋਈ ਫੀਡਬੈਕ ਨਹੀਂ ਆ ਰਹੀ।
ਜੀ। ਠੀਕ ਆ। ਕੋਈ ਜਿੱਦਾਂ ਤੁਹਾਡਾ ਨੁਕਸਾਨ ਜ਼ਿਆਦਾ ਹੋਇਆ, ਕੋਈ ਡੌਗ ਸਕੁਐਡ ਬੁਲਾਉਣ ਬੁਲਾਉਣ ਦੀ ਕੋਈ?
ਹਜੇ ਤੱਕ ਜਿਹੜਾ ਜੀ ਅਸੀਂ ਇਹਨਾਂ ਨੂੰ ਤਕਰੀਬਨ ਤਕਰੀਬਨ ਛੇ ਵਜੇ ਦੇ ਆਸ-ਪਾਸ ਦੀ ਇਹਨਾਂ ਨੂੰ ਇੰਟੀਮੇਸ਼ਨ ਦਿੱਤੀ ਹੋਈ ਆ ਸਵੇਰ ਦੀ।
ਜੀ।
ਹਜੇ ਤੱਕ ਕੋਈ ਡੌਗ ਸਕੈਟ ਨਹੀਂ ਜੀ, ਕੋਈ ਫੋਰੈਂਸਿਕ ਲੈਬ ਨਹੀਂ ਆਈ ਜੀ, ਕੋਈ ਫੋਰੈਂਸਿਕ ਦਾ ਅਧਿਕਾਰੀ ਨਹੀਂ ਆਇਆ ਜੀ। ਪੁਲਿਸ ਜਿਹੜੀ ਹੈਗੀ ਆ ਜੀ, ਇਹ ਬਿਲਕੁਲ ਵੀ ਕ੍ਰਾਈਮ ਨੂੰ ਕੰਟਰੋਲ ਕਰਨ ਚ ਤੇ ਕ੍ਰਾਈਮ ਨੂੰ ਲੱਭਣ ਦੇ ਵਿੱਚ ਨਾਕਾਮ ਆ ਜੀ।
ਅਸੀਂ ਸਵੇਰੇ ਸਾਨੂੰ ਇਤਲਾਹ ਮਿਲੀ ਸੀ ਫੋਨ ਦੇ ਉੱਤੇ ਵੀ ਚੋਰੀ ਹੋਈ ਹੈ।
ਜੀ।
ਅਸੀਂ ਮੌਕੇ ਤੇ ਆਏ ਆ।
ਜੀ।
ਮੌਕੇ ਤੇ ਆ ਕੇ ਤੇ ਆਪਾਂ ਦੇਖਿਆ ਵੀ ਸ਼ਟਰ ਦੇ ਤਾਲੇ ਤੂਲੇ ਟੁੱਟੇ ਆ ਤੇ ਕੈਮਰੇ ਚੈੱਕ ਕੀਤੇ ਆ।
ਜੀ।
ਤੇ ਹੁਣ ਬਾਕੀ ਜਿਹੜੇ ਸਮਾਨ ਦੀ ਚੋਰੀ ਬਾਰੇ ਆ ਵੀ ਬਾਊ ਜੀ ਆ ਆਪਣਾ ਸਾਨੂੰ ਦੱਸਦੇ ਆ ਵੀ ਕੀ ਕੀ ਸਮਾਨ ਚੋਰੀ ਹੋਇਆ, ਤੇ ਉਸ ਹਿਸਾਬ ਨਾਲ ਕੈਮਰੇ ਵਗੈਰਾ ਚੈੱਕ ਕਰਦੇ, ਆਪਣੀਆਂ ਟੀਮਾਂ ਵਾ, ਟੀਮਾਂ ਬਣਾ ਕੇ ਤੇ ਚੈੱਕ ਚੈੱਕ ਨਾ ਕਰਾਂਗੇ।
ਠੀਕ ਆ। ਜਿਹੜਾ ਸੀਸੀਟੀਵੀ ਕੈਮਰਾ ਲੱਗਿਆ ਕਿ ਭਾਜੀ ਇਹਨਾਂ ਵਿੱਚ ਕੁਛ ਆਇਆ ਕੋਈ ਬੰਦਾ?
ਤੇ ਇੱਕ ਬੰਦਾ ਆਇਆ ਜਿਹਨੇ ਮੂੰਹ ਆਪਣਾ ਮੌਂਕੀ ਕੈਪ ਦੇ ਨਾਲ ਢੱਕਿਆ ਹੈ, ਉਹਨੇ ਸਾਰੇ ਉਹ ਦੂਜੇ ਕੈਮਰੇ ਕੁਮਰੇ ਭੰਨੇ ਆ।
ਠੀਕ ਆ।
ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ, ਦੇਖ ਰਹੇ ਹਾਂ ਸਾਰਾ ਚੈੱਕ ਕਰਕੇ।
ਓ।
ਹਾਂ, ਜਲਦ ਤੋਂ ਜਲਦ ਮੁਲਜ਼ਮ ਫੜਨ ਦੀ ਗ੍ਰਿਫਤਾਰ ਕਰਾਂਗੇ।